ਮੈਂ ਉਮੀਦ ਕਰਨਾ ਕਿ ਰਮਜ਼ਾਨ ਮੁਬਾਰਕ ਦੇ ਮੁਕੱਦਸ ਮਹੀਨੇ ਦੇ ਵਿੱਚ ਤੁਸੀਂ ਨੇਕੀਆਂ ਸਮੇਟ ਰਹੇ ਹੋਵੋਗੇ, ਪਰ ਇੱਕ ਤੁਹਾਡੇ ਵਾਸਤੇ ਇੱਕ ਨੇਕੀ ਹੋਰ ਲੈ ਕੇ ਮੈਂ ਅੱਜ ਤੁਹਾਡੀ ਖਿਦਮਤ ਵਿੱਚ ਹਾਜ਼ਰ ਹਾਂ। ਜਿਸ ਤਰ੍ਹਾਂ ਆਖਿਆ ਜਾਂਦਾ ਹੈ ਨਾ ਕਿ ਇੱਕ ਕਤਲ ਪੂਰੀ ਇਨਸਾਨੀਅਤ ਦਾ ਕਤਲ ਹੈ, ਬਿਲਕੁਲ ਇਸੇ ਤਰ੍ਹਾਂ ਹੀ ਇੱਕ ਇਨਸਾਨ ਦੀ ਜ਼ਿੰਦਗੀ ਬਚਾਉਣਾ ਪੂਰੀ ਇਨਸਾਨੀਅਤ ਦੀ ਜ਼ਿੰਦਗੀ ਬਚਾਉਣ ਦੇ ਮੁਤਰਾਦਫ ਹੁੰਦਾ ਹੈ। ਸਾਡੇ ਕੋਲ ਇੱਕ ਸਾਡੀ ਬੇਟੀ, ਸਾਡੀ ਭੈਣ ਹੈ ਇਸ ਵਕਤ ਮੌਜੂਦ। ਮੈਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ, ਚੱਕ ਨੰਬਰ ਬਾਰਾਂ ਕੇ ਬੀ, ਤਹਿਸੀਲ ਵ ਜ਼ਿਲ੍ਹਾ ਪਾਕਪਤਨ, ਪੁਰਾਣਾ ਥਾਣਾ ਦੇ ਬਿਲਕੁਲ ਕਰੀਬ। ਕਾਫੀ ਅਰਸੇ ਤੋਂ ਇਹ ਬਿਮਾਰ ਨੇ। ਆਕਸੀਜਨ ਸਿਲੰਡਰ ਜਿਹੜਾ ਹੈ ਨਾ, ਉਹ ਲੱਗਿਆ ਹੈ ਹਰ ਟਾਈਮ ਹੀ, ਔਰ ਤੁਹਾਨੂੰ ਪਤਾ ਹੈ ਕਿ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਕਿੰਨੇ ਅਖਰਾਜਾਤ ਨੇ ਉਹ ਆਕਸੀਜਨ ਖਰੀਦਣਾ ਜਾਂ ਉਹ ਸਿਲੰਡਰ ਖਰੀਦਣਾ। ਤੇ ਇੱਕ ਇਹ ਬੱਚੀ ਸਾਡੀ ਜਿਹੜੀ ਜਵਾਨ ਹੈ ਇਸ ਵਕਤ, ਔਰ ਉਹ ਸਿਰਫ ਇੱਕ ਸਿਲੰਡਰ ਦੀ ਵਜ੍ਹਾ ਤੋਂ ਪਰੇਸ਼ਾਨ ਹੈ। ਇਸ ਮੁਕੱਦਸ ਮਹੀਨੇ ਦੇ ਵਿੱਚ ਆਪਣੀ ਇਸ ਬੇਟੀ ਦੀ ਖਿਦਮਤ ਕਰਨਾ ਚਾਹਵੇ, ਇਸ ਬੇਟੀ ਨੂੰ ਇਹ ਸਿਲੰਡਰ, ਆਕਸੀਜਨ ਸਿਲੰਡਰ ਲੈ ਕੇ ਦੇਣਾ ਚਾਹਵੇ ਤੇ ਲਾਜ਼ਮੀ ਸਾਡੇ ਨਾਲ ਰਾਬਤਾ ਕਰੇ। ਮੈਂ ਤੁਹਾਡੀ ਮੁਲਾਕਾਤ ਵੀ ਕਰਵਾਨਾ। ਮੈਂ ਉਹਨਾਂ ਦੇ ਕੋਲ ਮੌਜੂਦ ਬੈਠਾ, ਆਓ ਉਹਨਾਂ ਨਾਲ ਗੱਲਬਾਤ ਵੀ ਕਰਨੇ ਆ ਤੇ ਸਾਰੀ ਸੂਰਤ-ਹਾਲ ਵੀ ਤੁਹਾਨੂੰ ਦੱਸਣੇ ਆ। ਇਹ ਉਹ ਬੇਟੀ ਹੈ ਜਿਹੜੀ ਕਿ ਬਹੁਤ ਬਿਮਾਰ ਹੈ। ਅਸੀਂ ਇਹਨਾਂ ਵਾਸਤੇ ਸਿਲੰਡਰ ਲੈਣਾ ਚਾਹੁੰਦੇ ਹਾਂ। ਉਹਨਾਂ ਦੀ ਵਾਲਦਾ ਸਾਹਿਬਾ ਵੀ ਕੋਲ ਬੈਠੀਆਂ ਨੇ, ਮਜਬੂਰ ਨੇ, ਸਿਰ ਤੇ ਹੱਥ ਕੋਈ ਨਹੀਂ ਹੈਗਾ ਤੇ ਬਹੁਤ ਜ਼ਿਆਦਾ ਫਾਈਨੈਂਸ਼ੀਅਲੀ ਤੌਰ ਤੇ ਕਮਜ਼ੋਰ ਨੇ। ਇਹ ਤੁਸੀਂ ਉਹਨਾਂ ਦਾ ਘਰ ਵੀ ਦੇਖਦੇ ਪਏ ਹੋ, ਬੜਾ ਅਜੀਬੋ ਗਰੀਬ ਹੈ। ਭਾਈਓ, ਜਿਹੜੇ ਤੁਸੀਂ ਇਹ ਮਕਾਨ ਵੇਖਦੇ ਪਏ ਜੇ ਨਾ, ਇਹ ਇਹਨਾਂ ਦਾ ਜ਼ਾਤੀ ਨਹੀਂ ਹੈ। ਅਸਲਾਮ ਅਲੈਕੁਮ ਬਾਜੀ।
ਵਾਲੇਕੁਮ ਸਲਾਮ।
ਬਾਜੀ, ਇਹ ਤੁਹਾਡੀ ਬੇਟੀ ਹੈ?
ਹਾਂਜੀ।
ਕਿੰਨੀ ਦੇਰ ਤੋਂ ਬਿਮਾਰ ਹੈ?
ਇਹ ਚਾਰ ਪੰਜ ਸਾਲ ਤੋਂ।
ਚਾਰ ਪੰਜ ਸਾਲ ਤੋਂ?
ਹਾਂਜੀ।
ਇਹਨਾਂ ਨੂੰ ਕੀ ਮਸਲਾ ਹੈ?
ਸਾਂਸ ਦਾ।
ਸਾਂਸ ਦਾ।
ਫੇਫੜਿਆਂ ਦਾ ਮਸਲਾ।
ਫੇਫੜਿਆਂ ਦਾ। ਇਹ ਸਿਲੰਡਰ ਜਿਹੜਾ ਹੈ, ਤੁਸੀਂ ਰਿਕੁਐਸਟ ਕੀਤੀ ਸੀ ਸਿਲੰਡਰ ਪਰੋਂ।
ਹਾਂਜੀ। ਹਾਂਜੀ।
ਇਹ ਅਹ, ਇਹਨਾਂ ਨੂੰ ਇੱਕ ਮਹੀਨੇ ਵਾਸਤੇ ਲਾਣਾ ਹੈ, ਕਿੰਨੀ ਦੇਰ ਵਾਸਤੇ ਲਾਣਾ ਹੈ?
ਇਹਨੂੰ ਸਾਰੀ ਉਮਰ ਵਾਸਤੇ।
ਸਾਰੀ ਉਮਰ ਵਾਸਤੇ। ਅਗਰ ਇਹਦੀ ਜ਼ਿੰਦਗੀ ਬਚਾਣੀ ਹੈ ਤੇ ਸਾਰੀ ਉਮਰ ਵਾਸਤੇ ਲਾਣਾ ਪਏਗਾ।
ਹਾਂਜੀ। ਹਾਂਜੀ। ਹਾਂਜੀ।
ਅੱਛਾ ਜੀ, ਤੇ ਇਹ ਸਿਲੰਡਰ ਕਿੰਨੇ ਦਾ ਆਏਗਾ, ਇਹ ਜਿਹੜਾ ਤੁਸੀਂ ਮੈਨੂੰ ਦਿਖਾਇਆ ਹੈ?
ਇਹ ਆਇਆ ਨਹੀਂ, ਇਹ ਮੰਗਵਾ ਹੈ।
ਇਹ ਮੰਗਵਾ ਹੈ ਤੇ ਆਏਗਾ ਨਵਾਂ ਕਿੰਨੇ ਦਾ, ਪੁੱਛਿਆ ਕਿਸੇ ਕੋਲੋਂ?
ਹਾਂਜੀ। ਉਹਨਾਂ ਪੁੱਛਿਆ ਹੈ ਮੈਂ ਤੇ ਉਹਨਾਂ ਆਖਿਆ ਬਾਹਠ ਹਜ਼ਾਰ ਦਾ।
ਬਾਹਠ ਹਜ਼ਾਰ ਰੁਪਏ ਦਾ ਨਵਾਂ ਸਿਲੰਡਰ ਹੈ।
ਸਾਲ ਹੋ ਗਿਆ, ਮੈਂ ਬਾਹਠ ਹਜ਼ਾਰ ਰੁਪਏ ਦਾ ਇਹ ਪੁੱਛਿਆ ਸੀ।
ਹਾਂਜੀ, ਬਾਜੀ ਕਹਿ ਰਹੇ ਨੇ ਕਿ ਇੱਕ ਸਾਲ ਪਹਿਲੇ ਮੈਂ ਪੁੱਛਿਆ ਸੀ, ਉਦੋਂ ਇਹ ਬਾਹਠ ਹਜ਼ਾਰ ਰੁਪਏ ਦਾ ਸੀ। ਅੱਜ ਹੋ ਸਕਦਾ ਇਸ ਦਾ ਰੇਟ ਜ਼ਿਆਦਾ ਹੋਵੇ ਤੇ ਚਲੋ ਅੱਲਾ ਖੈਰ ਕਰੇਗਾ ਜੀ। ਜੀ ਮੇਰੇ ਭੈਣੋ ਤੇ ਭਰਾਓ, ਤੁਸੀਂ ਸੁਣਿਆ, ਬਾਜੀ ਦੀਆਂ ਗੱਲਾਂ ਸੁਣੀਆਂ। ਇਹ ਸਾਡੀ ਬੇਟੀ ਵੀ ਬੈਠੀ ਹੈ, ਇਹ ਬੋਲਣ ਜੋਗੀ ਨਹੀਂ ਵਿਚਾਰੀ ਨੇ ਬੋਲ ਕੇ ਆਪਦੇ ਦੁੱਖੜੇ ਤੁਹਾਨੂੰ ਲਾਜ਼ਮੀ ਸੁਣਾਉਂਦੀ। ਤੇ ਮਜਬੂਰ ਕਿੰਨੀ ਹੈ ਕਿ ਉਹਦੀਆਂ ਸਾਹਾਂ ਹੀ ਇਸ ਸਿਲੰਡਰ ਨਾਲ ਮਸ਼ਰੂਤ ਨੇ।
ਤੇ ਮਿਹਰਬਾਨੀ ਕਰੋ, ਇਸ ਬੇਟੀ ਦੀ ਖਿਦਮਤ ਕਰੋ, ਇਸ ਬੇਟੀ ਵਾਸਤੇ ਇਹ ਸਿਲੰਡਰ ਖਰੀਦ ਕੇ ਦਿਓ। ਔਰ ਮੈਂ ਆਪਣੇ ਸਾਰੇ ਭਾਈਆਂ ਤੋਂ ਇਹ ਉਮੀਦ ਰੱਖਣਾ ਕਿ ਬਹੁਤ ਬੜੀ ਅਮਾਉਂਟ ਨਹੀਂ ਹੈ, ਬਾਹਠ ਹਜ਼ਾਰ ਰੁਪਇਆ ਕੋਈ ਅਮਾਉਂਟ ਨਹੀਂ ਹੈ। ਤੁਸੀਂ ਇੱਕ ਜੁੰਬਸ਼ ਉਹਦੇ ਨਾਲ ਤੁਸੀਂ ਬਾਹਠ ਹਜ਼ਾਰ ਰੁਪਇਆ ਪੂਰਾ ਕਰ ਸਕਦੇ ਹੋ, ਬਲਕਿ ਕਾਫੀ ਸਾਰੇ ਨਹੀਂ, ਇੱਕ ਦੋਸਤ ਕਹਿ ਸਕਦਾ ਕਿ ਜੀ ਇਹ ਸਿਲੰਡਰ ਮੇਰੇ ਜ਼ਿੰਮੇ ਹੋ ਗਿਆ। ਬੇਟੀ ਦੀ ਲਾਜ਼ਮੀ ਖਿਦਮਤ ਕਰੋ। ਔਰ ਤੁਸੀਂ ਜਾਣਦੇ ਹੋ ਕਿ ਕਿੰਨਾ ਮੁਕੱਦਸ ਮਹੀਨਾ ਹੈ ਇਸ ਵਕਤ, ਔਰ ਇਹ ਵੀ ਤੁਸੀਂ ਜਾਣਦੇ ਹੋ ਮਾਸ਼ਾਅੱਲਾ ਕਿ ਰੋਜ਼ੇ ਦੀ ਹਾਲਤ ਦੇ ਵਿੱਚ ਕਿਸੇ ਮਸਕੀਨ ਦੀ, ਕਿਸੇ ਗਰੀਬ ਦੀ ਮਦਦ ਕਰਨਾ ਤਾਂ ਉਹਦੀਆਂ ਨੇਕੀਆਂ, ਉਹਦਾ ਅਜਰ ਕਿੰਨਾ ਜ਼ਿਆਦਾ ਹੈ। ਰੱਬ ਦੀ ਬਾਰਗਾਹ ਦੇ ਵਿੱਚ ਸੁਰਖਰੂ ਹੋਣ ਵਾਸਤੇ ਇਸ ਬੇਟੀ ਦੀ ਅਸੀਂ ਜ਼ਿੰਦਗੀ ਲਾਜ਼ਮੀ ਬਚਾਣੀ ਹੈ। ਅਗਰ ਇਸ ਦੇ ਸਾਹ ਚੱਲਦੇ ਰਹੇ, ਯਕੀਨਨ ਆਪਣੇ ਵਾਸਤੇ ਦੁਆਵਾਂ ਕਰਦੀ ਰਹੇਗੀ। ਤੁਸੀਂ ਸਾਰੇ ਇਸ ਬੇਟੀ ਵਾਸਤੇ ਦੁਆ ਵੀ ਕਰਨੀ ਹੈ, ਅੱਲਾਹ ਤਾਲਾ ਇਹਨੂੰ ਸ਼ਿਫਾਏ ਕਾਮਲਾ ਆਜਲਾ ਨਾਫਿਆ ਅਤਾ ਫਰਮਾਏ। ਜਿਹੜਾ ਸਿਲੰਡਰ ਜਿਹਦੀ ਅਸੀਂ ਦਰਖਾਸਤ ਕੀਤੀ ਹੈ, ਇਹ ਵੀ ਲਾਜ਼ਮੀ ਸਾਨੂੰ ਲੈ ਕੇ ਦੇਵੋ। ਅੱਲਾਹ ਤਾਲਾ ਤੁਹਾਡਾ ਸਾਰਾ ਭਲਾ ਕਰੇ। ਤੁਹਾਡੀਆਂ ਜਿੰਨੀਆਂ ਮੁਸੀਬਤਾਂ, ਪਰੇਸ਼ਾਨੀਆਂ, ਦੁੱਖ, ਮੁਸੀਬਤਾਂ ਹੈਗੀਆਂ ਨੇ, ਬਿਮਾਰੀਆਂ ਨੇ, ਅੱਲਾਹ ਪਾਕ ਸਾਰੀਆਂ ਤੁਹਾਡੀਆਂ ਦੂਰ ਕਰੇ।